ਗੱਡੀ ਦੀ ਫੁੱਲ ਜ਼ਿੰਮੇਵਾਰੀ, ਗੱਡੀ ਦੋ ਹਜ਼ਾਰ ਕਿਲੋਮੀਟਰ ਤੱਕ ਦੀ ਆਪਣੀ ਗਾਰੰਟੀ ਹੋਊਗੀ।
ਜੀ। ਦੋ ਹਜ਼ਾਰ ਕਿਲੋਮੀਟਰ ਤੱਕ ਦੀ ਗਾਰੰਟੀ ਹੋਊਗੀ ਆਪਣੀ ਜੀ।
ਹਾਂ, ਬੰਦਾ ਚਲਾਵੇ, ਚਲਾ ਕੇ ਦੇਖੇ, ਕੋਈ ਵੀ ਦਿੱਕਤ ਆਉਂਦੀ ਹੈ ਆਪਾਂ ਬੈਠੇ ਹਾਂ।
ਹੂੰ
ਆ ਵੀ ਬਈ ਸਵਿਫਟ ਹੈ, ਦੋ ਹਜ਼ਾਰ ਪੰਦਰਾਂ ਮਾਡਲ, ਸਾਢੇ ਤਿੰਨ ਲੱਖ ਦੀ।
ਅੱਛਾ ਜੀ, ਸਾਢੇ ਤਿੰਨ ਲੱਖ ਦੀ। ਬਾਈ ਜੇ ਕੋਈ ਹੁਣ ਬਾਹਰ ਦਾ ਨੰਬਰ ਆ ਜੇ, ਪੰਜਾਬ 'ਚ ਲੈਣੇ ਆ ਤਾਂ ਐਨ ਓ ਸੀ ਵਗੈਰਾ, ਪੇਪਰ ਕੋਈ ਤੁਹਾਡੀ ਜ਼ਿੰਮੇਵਾਰੀ ਹੋਊਗੀ ਉਹਦੀ?
ਹਾਂਜੀ ਬਾਈ, ਐਨ ਓ ਸੀ ਮਿਲ ਜੂ ਬਾਈ, ਐਨ ਓ ਸੀ ਸਾਰੀਆਂ ਗੱਡੀਆਂ ਦੀ, ਸਾਡੀ ਫੁੱਲ ਜ਼ਿੰਮੇਵਾਰੀ ਬਾਈ।
ਕੋਈ ਐਂ ਤਾਂ ਨਹੀਂ ਹੈਗਾ ਪੇਪਰਾਂ 'ਚ ਕੋਈ ਫਰਕ ਹੋ ਜਾਊਗਾ?
ਨਹੀਂ ਨਹੀਂ ਬਾਈ, ਫੁੱਲ ਜ਼ਿੰਮੇਵਾਰੀ।
ਸਤਿ ਸ਼੍ਰੀ ਅਕਾਲ ਜੀ, ਅੱਜ ਆਪਾਂ ਝਨੀਰ ਦੇ ਵਿੱਚ ਖੜੇ ਹਾਂ। ਝਨੀਰ ਬਾਈ ਜ਼ਿਲ੍ਹਾ ਕਿਹੜਾ ਪੈ ਜਾਂਦਾ ਇਹ?
ਮਾਨਸਾ ਬਾਈ,
ਮਾਨਸਾ। ਤੇ ਗੋਲਡੀ ਬਾਈ ਆਪਣੇ ਨਾਲ ਆ। ਖੜੇ ਕਿੱਥੇ ਆਪਾਂ? ਪ੍ਰਤਾਪ ਮੋਟਰ ਦੇ ਉੱਤੇ। ਇੱਥੇ ਤੁਹਾਨੂੰ ਗੱਡੀਆਂ ਮਿਲਣਗੀਆਂ, ਕਿਹੜੀਆਂ ਗੱਡੀਆਂ ਮਿਲਣਗੀਆਂ, ਕਿਹੜੇ ਕਿਹੜੇ ਬ੍ਰਾਂਡ ਮਿਲਣਗੇ ਤੇ ਕੀ ਰੇਟ ਦੇ ਵਿੱਚ ਮਿਲਣਗੇ, ਕੀ ਉਹਨਾਂ ਦੇ ਪੇਪਰਾਂ ਦੀ ਗਾਰੰਟੀ ਵਾਰੰਟੀ ਹੋਊਗੀ ਤੇ ਕੀ ਗੱਡੀਆਂ ਦੀ ਹੋਊਗੀ, ਗੋਲਡੀ ਬਾਈ ਦੱਸਣਗੇ। ਬਾਈ ਸਤਿ ਸ਼੍ਰੀ ਅਕਾਲ।
ਅੱਸੀ ਆ ਬਾਈ ਸਾਰਿਆਂ ਨੂੰ।
ਕਰੀਏ ਆਪਾਂ ਸ਼ੁਰੂ, ਕਿਹੜੀ ਗੱਡੀ ਤੋਂ ਕਰੀਏ?
ਸਵਿਫਟ ਬਾਈ, ਦੋ ਹਜ਼ਾਰ ਚੌਦਾਂ ਮਾਡਲ, ਪੰਜਾਬ ਦਾ ਨੰਬਰ, ਤਿੰਨ ਲੱਖ ਪੈਂਤੀ ਹਜ਼ਾਰ ਦੀ।
ਸਵਿਫਟ ਦੋ ਹਜ਼ਾਰ ਚੌਦਾਂ ਮਾਡਲ, ਪੰਜਾਬ ਦਾ ਨੰਬਰ, ਤਿੰਨ ਲੱਖ ਪੈਂਤੀ ਹਜ਼ਾਰ ਦੀ
ਗੱਡੀ ਦੀ ਫੁੱਲ ਜ਼ਿੰਮੇਵਾਰੀ, ਗੱਡੀ ਦੋ ਹਜ਼ਾਰ ਕਿਲੋਮੀਟਰ ਤੱਕ ਦੀ ਆਪਣੀ ਗਾਰੰਟੀ ਹੋਊਗੀ।
ਜੀ। ਦੋ ਹਜ਼ਾਰ ਕਿਲੋਮੀਟਰ ਤੱਕ ਦੀ ਗਾਰੰਟੀ ਹੋਊਗੀ ਆਪਣੀ ਜੀ।
ਹਾਂ, ਬੰਦਾ ਚਲਾਵੇ, ਚਲਾ ਕੇ ਦੇਖੇ, ਕੋਈ ਵੀ ਦਿੱਕਤ ਆਉਂਦੀ ਹੈ ਆਪਾਂ ਬੈਠੇ ਆਂਗੇ।
ਹੂੰ ਬਾਈ ਕਿਹੜੇ ਕਿਹੜੇ ਬ੍ਰਾਂਡ ਦੀਆਂ ਗੱਡੀਆਂ ਹੋਣਗੀਆਂ?
ਆਪਣੇ ਕੋਲ ਸਾਰੀਆਂ ਹੀ ਬਾਈ, ਮਰੂਤੀ ਸੁਜ਼ੂਕੀ, ਹੰਡਾਈ, ਹੋਂਡਾ, ਹੰਡਾਈ ਖੜੀ ਆ ਇੱਧਰ।
ਸ ਜੀ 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 ਇਹ ਇਹ ਵਾਲੀ ਬਾਈ?
ਆ ਵੀ ਬਾਈ ਸਵਿਫਟ ਹੈ, ਦੋ ਹਜ਼ਾਰ ਪੰਦਰਾਂ ਮਾਡਲ, ਸਾਢੇ ਤਿੰਨ ਲੱਖ ਦੀ।
ਅੱਛਾ ਜੀ, ਸਾਢੇ ਤਿੰਨ ਲੱਖ ਦੀ। ਬਾਈ ਜੇ ਕੋਈ ਹੁਣ ਬਾਹਰ ਦਾ ਨੰਬਰ ਆ ਜੇ, ਪੰਜਾਬ 'ਚ ਲੈਣੇ ਆ ਤਾਂ ਐਨ ਓ ਸੀ ਵਗੈਰਾ, ਪੇਪਰ ਕੋਈ ਤੁਹਾਡੀ ਜ਼ਿੰਮੇਵਾਰੀ ਹੋਊਗੀ ਉਹਦੀ?
ਹਾਂਜੀ ਬਾਈ, ਐਨ ਓ ਸੀ ਮਿਲ ਜੂ ਬਾਈ, ਐਨ ਓ ਸੀ ਸਾਰੀਆਂ ਗੱਡੀਆਂ ਦੀ, ਸਾਡੀ ਫੁੱਲ ਜ਼ਿੰਮੇਵਾਰੀ ਬਾਈ।
ਕੋਈ ਐਂ ਤਾਂ ਨਹੀਂ ਹੈਗਾ ਪੇਪਰਾਂ 'ਚ ਕੋਈ ਫਰਕ ਹੋ ਜਾਊਗਾ?
ਨਹੀਂ ਨਹੀਂ ਬਾਈ, ਫੁੱਲ ਜ਼ਿੰਮੇਵਾਰੀ।
ਫੁੱਲ ਜ਼ਿੰਮੇਵਾਰੀ ਹੋਊਗੀ।
ਹੂੰ
ਆਹ ਮਨਦੀਪ ਦਿਖਾ ਦੇ ਇਹਦੇ ਟਾਇਰ, ਗੱਡੀ ਦੀ ਕੰਡੀਸ਼ਨ ਦਿਖਾ ਦਿਓ ਤੇ ਸਕਰੀਨ ਦੇ ਉੱਤੇ ਨੰਬਰ ਪਾਏ ਆ, ਤੁਸੀਂ ਇੱਥੇ ਆ ਸਕਦੇ ਹੋ। ਬਾਈ ਆਪਾਂ ਇੱਕ ਵਾਰੀ ਕਰੰਟ ਲੋਕੇਸ਼ਨ ਦੱਸ ਦਈਏ ਇਹਦੀ। ਗੋਲਡੀ ਬਾਈ ਇੱਕ ਵਾਰੀ ਆਪਾਂ ਲੋਕੇਸ਼ਨ ਦੱਸ ਦਈਏ ਪ੍ਰੋਪਰ, ਇੱਥੋਂ ਦੀ ਲੋਕੇਸ਼ਨ ਕੀ ਆ?
ਮੇਨ ਰੋਡ ਬਾਈ, ਸਰਸੇ ਦਾ ਰੋਡ ਆ ਇਹ।
ਸਰਸੇ ਵਾਲਾ ਰੋਡ ਆ ਜਾਂਦਾ
ਹੂੰ, ਸਰਸੇ ਦਾ ਰੋਡ ਦੇ ਉੱਤੇ ਜਮਾਂ ਮੇਨ ਤੇ ਹੀ ਆਪਣਾ ਕੰਮ।
ਮੇਨ, ਤੇ ਨੀਅਰ ਬਾਈ ਕੀ ਆ ਜਾਂਦਾ ਇਹਦੇ?
ਨੀਅਰ ਬਾਈ ਮੋਹਨ ਰੈਸਟੋਰੈਂਟ ਆ ਬਾਈ।
ਅੱਛਾ, ਉਹ ਰੈਸਟੋਰੈਂਟ। ਆ ਜਾਓ ਬਾਈ ਆਪਾਂ ਆਲਟੋ ਕੰਨੀ ਹੋਈਏ। ਇਹ ਬਾਈ ਕਿਹੜਾ ਮਾਡਲ ਆ ਜਾਂਦੀ ਆ?
ਇਹ ਦੋ ਹਜ਼ਾਰ ਦਸ ਮਾਡਲ ਆ ਬਾਈ, ਸੀ ਐਨ ਜੀ ਲੱਗੀ ਹੋਈ ਆ, ਇੱਕ ਸੱਠ ਦੀ।
ਦੋ ਹਜ਼ਾਰ ਦਸ ਮਾਡਲ, ਸੀ ਐਨ ਜੀ ਲੱਗੀ ਹੋਈ ਆ, ਇੱਕ ਸੱਠ ਦੀ।
ਹੂੰ ਚੱਲੀ ਬਾਈ ਇਹ ਸਤਾਸੀ ਹਜ਼ਾਰ।
ਚੱਲੀ ਕਿੰਨੀ ਕੁ ਹੋਣੀ ਆ ਇਹ? ਸਤਾਸੀ ਹਜ਼ਾਰ। ਜੈਨੂਅਨ?
ਜਮ ਜਮਾ ਜਮ।
ਬਿਲਕੁਲ ਜੈਨੂਅਨ ਆ। ਇਹਦਾ ਨੰਬਰ ਕਿੱਥੋਂ ਦਾ ਆ ਜਾਂਦਾ?
ਇਹ ਦਿੱਲੀ ਬਾਈ, ਮਿਲ ਜੂ ਬਾਈ ਸਾਰੀ, ਪੇਪਰ ਦੀ ਫੁੱਲ ਜ਼ਿੰਮੇਵਾਰੀ ਆ।
ਦਿੱਲੀ ਦਾ। ਇਹਦੀ ਐਨ ਓ ਸੀ ਜਿਹੜਾ ਬੰਦਾ ਲਊਗਾ ਪਾਰਟੀ ਦੇ, ਪੇਪਰਾਂ ਦੀ ਫੁੱਲ ਜ਼ਿੰਮੇਵਾਰੀ ਆ।
ਹੂੰ
ਇਹ ਕਿਹੜੇ ਆ ਜਾਂਦੇ ਬਾਈ?
ਬਰੇਜ਼ਾ ਬਈ ਦੋ ਹਜ਼ਾਰ ਵੀਹ ਮਾਡਲ।
ਦੋ ਹਜ਼ਾਰ ਵੀਹ ਮਾਡਲ ਬਰੀਜਾ, ਅੰਦਰੋਂ ਵੀ ਦਿਖਾ ਦੇ।
ਹੂੰ ਅੰਦਰੋਂ ਇਹ ਚੱਲੀ ਹੋਈ ਅਠਾਹਠ ਹਜ਼ਾਰ ਬਈ ਰੀਨਲ।
ਇਹ ਬਾਈ ਕਿੰਨੀ ਚੱਲ ਗਈ? ਅਠਾਹਠ ਹਜ਼ਾਰ ਰੀਜਨਲ।
ਹਾਂਜੀ ਬਾਈ,
ਇਹਦੀ ਕੀਮਤ ਦੀ ਗੱਲ ਕਰੀਏ ਤਾਂ?
ਇਹਦੀ ਕੀਮਤ ਬਈ ਇਹੋ ਜਿਹੀ ਜਿਹੜੀ ਕਿਤੋਂ ਨਹੀਂ ਮਿਲਦੀ ਹੈਗੀ, ਛੇ ਲੱਖ ਪਚਾਨਵੇਂ ਹਜ਼ਾਰ ਦੀ।
ਅੱਛਾ, ਛੇ ਲੱਖ ਪਚਾਨਵੇਂ ਹਜ਼ਾਰ ਦੀ।
ਹਾਂਜੀ ਬਾਈ,
ਇਹ ਕਿਹੜਾ ਮਾਡਲ ਆ ਜਾਂਦੀ ਬਾਈ?
ਇਹ ਦੋ ਹਜ਼ਾਰ ਤੇਰਾਂ ਮਾਡਲ ਬਾਈ,
ਦੋ ਹਜ਼ਾਰ ਤੇਰਾਂ ਮਾਡਲ। ਇਹ ਡੀਜ਼ਲ ਆ ਜਾਂ ਪੈਟਰੋਲ ਆ?
ਡੀਜ਼ਲ ਬਾਈ।
ਡੀਜ਼ਲ ਆ, ਡੀਜ਼ਲ ਆ ਜਾਂਦੀ ਦੋ ਹਜ਼ਾਰ ਤੇਰਾਂ। ਇਹ ਕਿੰਨੀ ਚੱਲੀ ਆ?
ਇਹ ਬਈ ਸਤਾਸੀ ਹਜ਼ਾਰ।
ਸਤਾਸੀ ਹਜ਼ਾਰ। ਇਹ ਵਾਲੇ ਆ।
ਇਹ ਜੈਟ ਆ ਗਈ ਬਾਈ ਬਾਕਸ ਵੈਗਨ ਦੀ, ਪੰਜਾਬ ਦਾ ਨੰਬਰ।
ਅੱਛਾ, ਪੰਜਾਬ ਦਾ ਨੰਬਰ।
ਹਾਂਜੀ ਬਾਈ,
ਇਹਦਾ ਇਹ ਮਾਡਲ ਕਿਹੜਾ?
ਦੋ ਹਜ਼ਾਰ ਗਿਆਰਾਂ ਬਾਈ,
ਦੋ ਹਜ਼ਾਰ। ਇਹ ਕਿੰਨੀ ਚੱਲੀ ਹੋਣੀ ਆ?
ਚੱਲੀ ਆ ਬਾਈ ਲਾਗੇ ਦਾਗੇ ਲੱਖ ਕੁ।
ਅੱਛਾ, ਲੱਖ ਦੇ ਲਾਗੇ ਲਾਗੇ ਹੋ ਜਾਂਦੀ ਹੈ।
ਹਾਂਜੀ ਬਾਈ,
ਇਹਦੀ ਕੰਡੀਸ਼ਨ ਦਿਖਾ ਦਈਏ ਮਨਦੀਪ। ਤੇ ਸਕਰੀਨ ਦੇ ਉੱਤੇ ਨੰਬਰ ਪਾਏ ਹੋਏ ਆ, ਬਾਈ ਨਾਲ ਸੰਪਰਕ ਕਰ ਲਿਓ, ਇੱਥੇ ਆ ਵੀ ਸਕਦੇ ਹੋ। ਪਹਿਲਾਂ ਆਪਦੀ ਡੀਲ ਬਾਈ ਫੋਟੋਆਂ ਪਾ ਦੇਣਗੇ ਤੁਹਾਨੂੰ WhatsApp ਤੇ।
ਹਾਂਜੀ ਹਾਂਜੀ ਬਾਈ।
WhatsApp ਤੇ ਬਾਈ ਫੋਟੋਆਂ ਆ ਜਾਣਗੀਆਂ ਤੁਹਾਨੂੰ, ਕੋਈ ਵੀ ਡਿਟੇਲ ਲੈਣੀ ਆ ਤੁਸੀਂ ਸਾਨੂੰ ਫੋਨ ਕਰ ਲਓ, ਫੋਨ ਤੇ ਤੁਹਾਨੂੰ ਡਿਟੇਲ ਮਿਲ ਜੂ ਸਾਰੀ। ਹਾਂਜੀ ਬਾਈ।
ਇਹ ਦਿੱਲੀ ਨੰਬਰ ਆ ਗਈ ਬਾਈ?
ਹਾਂਜੀ ਬਾਈ, ਦਿੱਲੀ ਨੰਬਰ।
ਇਹ ਕਿਹੜੀ ਹੋਂਡਾ ਸਿਟੀ?
ਹੋਂਡਾ ਸਿਟੀ ਬਾਈ।
ਹੋਂਡਾ। ਇਹ ਇਹ ਵਰਜਨ ਡੀਜ਼ਲ ਆ ਜਾਂ ਪੈਟਰੋਲ ਆ?
ਇਹ ਪੈਟਰੋਲ ਆ ਬਾਈ, ਜੈਨੂਅਨ ਪੈਟਰੋਲ ਆ।
ਅੱਛਾ, ਪੈਟਰੋਲ ਆ, Genuine petrol.
ਹਾਂਜੀ ਬਾਈ।
ਇਹ ਕਿੰਨੀ ਚੱਲੀ ਆ?
ਇਹ ਚੱਲੀ ਹੋਈ ਆ ਬਾਈ ਅਠਾਸੀ ਹਜ਼ਾਰ।
ਕਿੱਥੋਂ ਤੱਕ ਛੱਡਣੀ ਆ ਇਹ?
ਇਹ ਬਾਈ ਲੈਣ ਦੇਣ ਇੱਕ ਲੱਖ ਪੰਤਾਲੀ ਹਜ਼ਾਰ ਦੀ ਦੇਣੀ ਆ।
ਇੱਕ ਲੱਖ ਪੰਤਾਲੀ ਹਜ਼ਾਰ ਦੀ ਜੀ।
ਹਾਂਜੀ ਬਾਈ।
ਪੇਪਰ ਇਹਦੇ ਪੂਰੇ ਹੋਣਗੇ, ਐਨ ਓ ਸੀ ਜਿਹੜਾ ਵੀ ਬੰਦਾ ਲਊਗਾ।
ਹਾਂਜੀ ਹਾਂਜੀ ਬਾਈ ਪੂਰੀ। ਹਾਂਜੀ ਹਾਂਜੀ ਬਾਈ।
ਇਹ ਗੱਡੀ
ਇਹ ਬਾਈ ਟੌਸ ਲੀਵਾ ਦੋ ਹਜ਼ਾਰ ਪੰਦਰਾਂ ਮਾਡਲ, ਐਨ ਓ ਸੀ ਦੀ ਕੱਟੀ ਹੋਈ ਆ ਮਾਨਸਾ ਦੀ।
ਟੌਸ ਲੀਵਾ ਦੋ ਹਜ਼ਾਰ ਪੰਦਰਾਂ ਮਾਡਲ। ਅੱਛਾ, ਮਾਨਸਾ ਦੀ ਕੱਟੀ ਹੋਈ ਆ।
ਹਾਂਜੀ ਬਾਈ, ਕੱਟੀ ਹੋਈ ਆ।
ਮਾਨਸਾ ਵਾਲੇ ਨੂੰ ਸੌਖਾ ਹੋ ਜੂ ਜੇ ਕੋਈ ਮਾਨਸਾ ਵਾਲੇ ਲੈਣੀ ਆ।
ਹਾਂਜੀ ਬਾਈ।
ਅੱਗੇ ਹੋਰ ਖੜੀਆਂ ਗੱਡੀਆਂ, ਉਹ ਵੀ ਦਿਖਾਉਂਦੇ ਆ।
ਹਾਂਜੀ ਬਾਈ,
ਇਹ ਪੇਪਰਾਂ ਦਾ ਬਾਈ ਇਹਦਾ ਫੁੱਲ ਜ਼ਿੰਮੇਵਾਰੀ।
ਫੁੱਲ ਜ਼ਿੰਮੇਵਾਰੀ ਬਾਈ।
ਹਾਂ ਜੀ, ਇਹ ਵੀ ਬੜੀ ਸਾਫ਼ ਖੜੀ ਆ ਗੱਡੀਆਂ।
ਵੈਂਟੋ ਬਾਈ।
ਵੈਂਟੋ ਪੀ ਬੀ ਇਕੱਤੀ
ਹਾਂਜੀ ਬਾਈ, ਪੰਜਾਬ ਦਾ ਨੰਬਰ ਲੱਗਿਆ ਹੋਇਆ ਹੈਗਾ।
ਪੰਜਾਬ ਦਾ ਨੰਬਰ। ਇਹ ਕਿਹੜਾ ਮਾਡਲ ਤੇ ਕਿੰਨੀ ਚੱਲੀ?
ਦੋ ਹਜ਼ਾਰ ਬਾਰਾਂ ਬਾਈ, ਦੋ ਹਜ਼ਾਰ ਬਾਰਾਂ।
ਦੋ ਹਜ਼ਾਰ ਜੀ। ਕਿੰਨੀ ਇਹ ਕਿੰਨੀ ਚੱਲੀ ਹੋਈ ਆ?
ਇਹ ਚੱਲੀ ਹੋਈ ਆ ਬਾਈ ਬਾਨਵੇਂ ਹਜ਼ਾਰ।
ਠੀਕ ਹੈ।
ਹਾਂਜੀ ਬਾਈ।
ਇਹਦੇ ਅੰਦਰੋਂ ਵੀ ਕੰਡੀਸ਼ਨ ਨਾਲ ਨਾਲ ਆਪਾਂ ਦਿਖਾਈ ਜਾਂਦੇ ਹਾਂ ਤੁਹਾਨੂੰ, ਦੇਖਦੇ ਰਹੋ। ਇਹ ਆ ਜਾਂਦੀ ਐਚ ਆਰ ਛੱਬੀ ਦੇ ਵਿੱਚ। ਇਹ ਕਿਹੜੀ ਆਈ ਟਵੰਟੀ?
ਆਈ ਟਵੰਟੀ ਬਾਈ।
ਆਈ ਟਵੰਟੀ ਆ ਗਈ। ਇਹਦਾ ਬੜਾ ਸੋਹਣਾ ਇੰਟੀਰੀਅਰ ਲੱਗਿਆ ਹੋਇਆ ਅੰਦਰ। ਇਹ ਕਿਹੜਾ ਮਾਡਲ ਆ ਜਾਂਦੀ ਬਾਈ, ਕਿੰਨੀ ਚੱਲੀ ਹੋਈ?
ਇਹ ਦੋ ਹਜ਼ਾਰ ਸਤਾਰਾਂ ਮਾਡਲ ਆ ਬਾਈ।
ਦੋ ਹਜ਼ਾਰ ਸਤਾਰਾਂ।
ਹਾਂਜੀ ਬਾਈ।
ਕਿੰਨੀ ਚੱਲੀ ਹੋਈ ਆ?
ਇਹ ਚੱਲੀ ਹੋਈ ਆ ਵੀ ਤਰਾਨਵੇਂ ਹਜ਼ਾਰ।
ਤਰਾਨਵੇਂ ਹਜ਼ਾਰ।
ਹਾਂਜੀ ਬਾਈ।
ਤੇ ਨੰਬਰ ਸਕਰੀਨ ਦੇ ਉੱਤੇ ਪਾਇਆ ਹੋਇਆ ਬਾਈ ਹੋਰਾਂ ਦੇ। ਬਹੁਤ ਜੈਨੂਅਨ ਰੇਟਾਂ ਦੇ ਉੱਤੇ ਤੁਹਾਨੂੰ ਗੱਡੀਆਂ ਮਿਲਣਗੀਆਂ ਤੇ ਗੱਡੀ ਦੀ ਦੋ ਹਜ਼ਾਰ ਕਿਲੋਮੀਟਰ ਦੀ ਗਾਰੰਟੀ ਕਰਦੇ ਆ।
ਹਾਂਜੀ ਬਾਈ, ਦੋ ਹਜ਼ਾਰ ਕਿਲੋਮੀਟਰ ਦੀ ਗਾਰੰਟੀ।
ਦੋ ਹਜ਼ਾਰ ਕਿਲੋਮੀਟਰ ਦੇ ਵਿੱਚ ਜੇ ਕੋਈ ਤੁਹਾਨੂੰ ਦਿੱਕਤ ਆਉਂਦੀ ਆ ਤਾਂ ਬਾਈ ਹੋਰ ਬੈਠੇ ਆਗੇ, ਤੇ ਬਾਕੀ ਪੇਪਰਾਂ ਦੀ ਜ਼ਿੰਮੇਵਾਰੀ ਵੀ ਫੁੱਲ ਹੋਊਗੀ, ਜਿਹੜੀ ਐਨ ਓ ਸੀ ਜਿਵੇਂ ਕਹਿਣਗੇ ਤਾਂ ਉਹ ਲੈ ਸਕਦੇ ਹੋ ਤੁਸੀਂ।
ਹਾਂਜੀ ਬਾਈ। ਹਾਂਜੀ ਹਾਂਜੀ ਬਾਈ, ਫੁੱਲ ਜ਼ਿੰਮੇਵਾਰੀ।
ਕਰੇਟਾ ਆ ਗਈ ਪੀ ਬੀ ਉੱਨੀ, ਨੰਬਰ ਵੀ ਬੜਾ ਸੋਹਣਾ ਇਹਦਾ।
ਕਰੇਟਾ ਆ ਗਈ ਬਾਈ, ਪੀ ਵੀ ਉੱਨੀ ਬਾਈ।
ਇਹ ਬਾਈ ਕਿਹੜਾ ਮਾਡਲ ਆ?
ਇਹ ਦੋ ਹਜ਼ਾਰ ਉੱਨੀ ਮਾਡਲ ਹੈ ਬਾਈ।
ਦੋ ਹਜ਼ਾਰ ਉੱਨੀ। ਕਿੰਨਾ ਚੱਲ ਗਈ ਇਹ?
ਇਹ ਚੱਲੀ ਆ ਬਾਈ, ਜੈਨੂਅਨ ਚੱਲੀ ਆ ਇਹ ਇੱਕ ਬੱਤੀ।
ਇੱਕ ਬੱਤੀ ਜੈਨੂਅਨ ਚੱਲੀ ਆ।
ਹੂੰ
ਇਹ ਕਿੱਥੋਂ ਤੱਕ ਛੱਡਣੀ ਆ?
ਸਾਢੇ ਨੌ ਲੱਖ ਦੀ।
ਸਾਢੇ ਨੌ ਤੱਕ ਬਸ। ਇਹ ਇਹ ਟੱਚਿੰਗ ਟੋਚਿੰਗ ਤਾਂ ਨਹੀਂ ਹੈਗੀ ਕਿਤੋਂ ਵੀ?
ਨਹੀਂ ਨਹੀਂ ਬਾਈ, ਜੈਨੂਅਨ ਸਾਰੀ। ਹਾਂਜੀ ਬਾਈ।
ਜੈਨੂਅਨ ਆ ਬਿਲਕੁਲ। ਮਨਦੀਪ, ਇੱਕ ਵਾਰੀ ਸਾਰੀ ਦਿਖਾ ਦੇ ਆਸੇ ਪਾਸੇ ਤੋਂ। ਗੋਲਡੀ ਬਾਈ, ਕਈ ਬੰਦੇ ਕਹਿ ਦਿੰਦੇ ਵੀ ਅਸੀਂ ਕੋਰਟ ਕਚਹਿਰੀ ਨਹੀਂ ਜਾਣਾ ਨਾਂ ਕਰਾਉਣ ਵਾਸਤੇ ਨਾ, ਆਰ ਟੀ ਓ ਦਫ਼ਤਰ ਦੇ ਜਾਂ ਕਿਤੇ ਵੀ ਚੱਕਰ ਨਹੀਂ ਲਾਉਣੇ, ਤਾਂ ਜੇ ਤੁਸੀਂ ਕਿਸੇ ਨੇ ਨਾਂ ਕਰਾਉਣੀ ਆ ਤਾਂ ਤੁਸੀਂ ਕਰਾ ਕੇ ਦਿਓਗੇ?
ਹਾਂਜੀ ਬਾਈ। ਹਾਂਜੀ ਬਾਈ। ਹਾਂਜੀ ਬਾਈ, ਕਰਾ ਕੇ ਦੇਵਾਂਗੇ।
ਉਹਦਾ ਬਾਈ ਜਿਹੜਾ ਖਰਚਾ ਹੋਊਗਾ?
ਉਹ ਬਾਈ ਅਗਲੇ ਦਾ ਹੋਊਗਾ ਜਿੰਨਾ ਵੀ ਹੋਊਗਾ।
ਪਾਰਟੀ ਦਾ ਹੋਊਗਾ।
ਹਾਂਜੀ ਬਾਈ।
ਮਤਲਬ ਤੁਸੀਂ ਅਗਲੇ ਨੂੰ ਫੁੱਲ ਪਾ ਕੇ ਦੇ ਦਿਓ ਗੱਡੀ ਦੇ ਨਾਲ ਨਾਲ ਵੀ ਤੁਹਾਡੀ ਆਰ ਸੀ ਤੁਹਾਡੇ, ਹਾਂ ਵੀ ਆਰ ਸੀ।
ਹਾਂਜੀ, ਅਗਲੇ ਦੀ ਭਕਾਈ ਨਹੀਂ ਹੋਣ ਦਿੰਦੇ ਵੀ ਮੈਂ ਅਗਲਾ ਕਹੂਗਾ ਵੀ ਸਾਡੇ ਨਾਂ ਗੱਡੀ ਕਰਾ ਕੇ ਦੇ ਦਿਓ, ਪੰਜਾਬ ਨੰਬਰ ਲਵਾ ਦਿਓ, ਐਚ ਆਰ ਨੰਬਰ ਲਵਾ ਦਿਓ, ਜਿਹੜਾ ਨੰਬਰ ਆ ਖੋਹ ਲਵਾ ਦਾਂਗੇ ਆਪਾਂ।
ਹੂੰ ਹੂੰ ਜਿੱਥੋਂ ਦਾ ਆਖੋਗੇ ਉੱਥੋਂ ਦਾ ਨੰਬਰ ਲੱਗ ਜੂ ਤੇ ਤੁਹਾਡੇ ਘਰ ਆਰ ਸੀ ਪਹੁੰਚਦੀ ਹੋ ਜੂਗੀ।
ਹਾਂਜੀ ਬਾਈ। ਹਾਂਜੀ ਬਾਈ। ਹਾਂਜੀ, ਆਰ ਸੀ ਪਹੁੰਚਦੀ ਹੋ ਜੂ, ਗੱਡੀ ਤੁਹਾਡੇ ਨਾਮ ਹੋ ਜੂਗੀ, ਜਿਹਦੇ ਨਾਂ ਕਰਾਉਣੀ ਆ ਤੁਸੀਂ ਕਰਾ ਸਕਦੇ ਹੋ।
ਜੀ ਜੀ ਜੀ। ਤੇ ਬਾਕੀ ਬਾਈ ਜਿਹੜਾ ਕੋਈ ਦੂਰ ਬੈਠਾ, ਮਤਲਬ ਫੋਨ ਦੇ ਉੱਤੇ ਗੱਲਬਾਤ ਹੋਊਗੀ, ਗੱਡੀ ਤੁਹਾਡੀ ਚੰਗੀ ਲੱਗੀ, ਡਿਟੇਲ ਪਾਤੀ ਤੇ ਗੱਡੀ ਉੱਥੋਂ ਤੱਕ ਪਹੁੰਚਦੀ ਵੀ ਕਰ।
ਹਾਂਜੀ ਬਾਈ। ਹਾਂ ਵੀ ਡਿਲੀਵਰੀ ਵੀ ਕਰ ਦਾਂਗੇ।
ਅੱਛਾ, ਉੱਥੋਂ ਤੱਕ ਪਹੁੰਚਦੀ ਵੀ ਹੋ ਜੂ। ਜੇ ਤੁਸੀਂ ਅੱਜ ਕੱਲ੍ਹ ਆਨਲਾਈਨ ਦਾ ਹੀ ਜ਼ਮਾਨਾ ਹੋ ਗਿਆ, ਆਨਲਾਈਨ ਹੀ ਮਤਲਬ ਜਿਹੜੀਆਂ ਚੀਜ਼ਾਂ ਬਾਈ ਵਰਗੇ ਗਾਰੰਟੀ ਕਰਦਾ ਦੋ ਹਜ਼ਾਰ ਕਿਲੋਮੀਟਰ ਦੀ, ਪੇਪਰਾਂ ਦੀ ਕਰੀ ਜਾਂਦੇ ਆ, ਤੇ ਬਾਕੀ ਜਿਹੜੀ ਤੁਸੀਂ ਕੰਡੀਸ਼ਨ ਦੇਖਣੀ ਆ ਉਹ ਤੁਹਾਨੂੰ WhatsApp 'ਤੇ ਹੀ ਦਿਖ ਜਾਣੀ ਆ ਤੇ ਗੱਡੀ ਤੁਹਾਡੇ ਘਰ ਤੱਕ ਪਹੁੰਚਦੀ ਹੈ।
ਹਾਂਜੀ ਬਾਈ, ਕਰ ਦਾਂਗੇ ਬਾਈ। ਹਾਂਜੀ ਬਾਈ। ਹਾਂਜੀ ਬਾਈ ਹਾਂਜੀ। ਬਾਕੀ ਗੱਲ 'ਚ ਕੋਈ ਫਰਕ ਨਹੀਂ ਹੋਊਗਾ, ਜਿੰਨੀ ਗੱਲ ਆਪਾਂ ਕਹਾਂਗੇ ਫੋਨ ਤੇ ਉਨੀ ਗੱਲ ਹੀ ਮਿਲੂਗੀ।
ਹੂੰ ਕਈ ਵਾਰੀ ਕੀ ਹੁੰਦਾ ਨਾ, ਤੁਹਾਨੂੰ ਰੇਟ ਜੈਨੂਅਨ ਲੱਗਿਆ, ਗੱਡੀ ਐਂ ਲੱਗੇ ਵੀ ਆਹ ਬੜੇ ਭਾਅ ਦੇ ਵਿੱਚ ਗੱਡੀ ਮਿਲਦੀ ਆ, ਜਦੋਂ ਤੁਸੀਂ ਦੂਰ ਬੈਠੇ ਹੋ, ਜਦੋਂ ਤੁਸੀਂ ਇੱਥੋਂ ਆਓਗੇ, ਐ ਨਹੀਂ ਪਤਾ ਸੋਲਡ ਆਊਟ ਹੋ ਜੇ, ਗੱਡੀ ਨਿਕਲ ਜੇ, ਤਾਂ ਤੁਸੀਂ ਫੋਨ ਦੇ ਉੱਤੇ ਵੀ ਉਹ ਚੀਜ਼ ਨੂੰ ਬੁਕਿੰਗ ਪਾ ਸਕਦੇ, ਬੁਕਿੰਗ ਅਮਾਉਂਟ ਪਾ, ਹਾਂ, ਉਹਦੇ ਉੱਤੇ ਤੁਹਾਡੀ ਹੋ ਜਾਣੀ ਹੈ ਗੱਡੀ।
ਹਾਂਜੀ ਬਾਈ। ਹਾਂਜੀ ਬਾਈ, ਟੋਕਨ ਮਨੀ ਪਾ ਸਕਦੇ ਹੋ ਤੁਸੀਂ ਫੋਨ ਤੇ ਵੀ। ਹੂੰ
ਜਦੋਂ ਵੀ ਤੁਸੀਂ ਆਓਗੇ ਗੱਡੀ ਲਿਜਾ ਸਕਦੇ ਹੋ। ਗੱਡੀਆਂ ਦਾ ਬਾਈ ਜਿਹੜਾ ਨਵਾਂ ਕੋਈ ਬੈਚ ਆਉਂਦਾ ਤੁਹਾਡੇ ਕੋਲ, ਸਟਾਕ ਆਉਂਦਾ ਤਾਂ ਕਦੋਂ ਤੱਕ ਆਉਂਦਾ ਗਾ?
ਡੇਲੀ ਅਪਡੇਟ ਹੁੰਦੀ ਹੈ ਬਾਈ।
ਅੱਛਾ, ਡੇਲੀ ਅਪਡੇਟ ਤੁਹਾਡੀ ਫਿਰ ਜਿਹੜੀ ਡੇਲੀ ਅਪਡੇਟ ਲੈਣੀ ਆ ਕਸਟਮਰ ਨੇ, ਕਿਸੇ ਨੇ ਵੀ ਦੇਖਣੀ ਆ, ਤਾਂ ਉਹ ਕਿਵੇਂ ਕਿੱਥੋਂ ਲੈ ਸਕਦਾ ਡੇਲੀ ਅਪਡੇਟ?
ਹਾਂਜੀ ਬਾਈ। ਹਾਂਜੀ ਬਾਈ, ਆਪਣਾ ਪੇਜ ਬਣਿਆ ਹੋਇਆ ਬਾਈ, ਪੇਜ ਬਣਿਆ ਹੋਇਆ ਪ੍ਰਤਾਪ ਮੋਟਰ ਝਨੀਰ, ਇੰਸਟਾਗ੍ਰਾਮ, ਫੇਸਬੁੱਕ,
ਪੇਜ ਇੰਸਟਾਗ੍ਰਾਮ ਤੇ, ਇੰਸਟਾਗ੍ਰਾਮ ਫੇਸਬੁੱਕ ਤੇ ਪ੍ਰਤਾਪ ਮੋਟਰ ਝਨੀਰ ਦੇ ਨਾਂ ਤੇ ਬਣਿਆ ਹੋਇਆ ਪੇਜ ਆ, ਉਹਨੂੰ ਫੋਲੋ ਕਰ ਲਓ।
ਝਨੀਰ ਬਾਈ।
ਡੇਲੀ ਦੀ ਅਪਡੇਟ, ਡੇਲੀ ਦੇ ਰੇਟ ਉੱਥੋਂ ਲੈ ਸਕਦੇ ਹੋ।
ਹਾਂਜੀ ਬਾਈ,
ਤੇ ਬਾਕੀ ਸਕਰੀਨ ਦੇ ਉੱਤੇ ਨੰਬਰ ਪਾਇਆ ਹੋਇਆ, ਇਸ ਨੰਬਰ ਦੇ ਉੱਤੇ ਵੀ ਬਾਈ ਹੋਰਾਂ ਨਾਲ ਸੰਪਰਕ ਕਰ ਸਕਦੇ ਹੋ। ਕਦੋਂ ਵੀ ਕੋਈ ਵੀ ਗੱਡੀ ਲੈਣੀ ਆ, ਛੋਟੀ ਤੋਂ ਛੋਟੀ, ਵੱਡੀ ਤੋਂ ਵੱਡੀ, ਹਰ ਹਰ ਤਰ੍ਹਾਂ ਦੀ ਤੁਹਾਨੂੰ ਗੱਡੀ ਮਿਲੂ ਜੀ, ਜੈਨੂਅਨ ਰੇਟ ਉਹ ਬਾਈ ਨੇ ਪਹਿਲਾਂ ਹੀ।
ਸਭ ਮਿਲ ਜਾਣੀ ਹੈ ਬਾਈ, ਜੈਨੂਅਨ ਰੇਟ। ਜਿਹੜਾ ਰੇਟ ਆਪਣਾ ਹੋਊਗਾ ਨੇੜੇ ਤੇ ਤੁਹਾਨੂੰ ਰੇਟ ਨਹੀਂ ਮਿਲਣਾ।
ਬਾਕੀ ਹਾਂ, ਜਿਹੜਾ ਰੇਟ ਬਾਈ ਕਹਿੰਦਾ ਆਪਣਾ ਹੋਊਗਾ ਉਹ ਰੇਟ ਨਹੀਂ ਬਾਬਾ। ਬਾਕੀ ਤੁਸੀਂ ਟਰਾਈ ਮਾਰਨੀ ਇੱਕ ਵਾਰ, ਟਰਾਈ ਮਾਰ ਕੇ ਫਿਰ ਤੁਸੀਂ ਇਹਨਾਂ ਵਾਲੇ ਰੇਟ ਦੇ ਉੱਤੇ ਗੱਲ ਕਰ ਲਿਓ ਤੇ ਬਾਕੀ ਕੋਈ ਮਾੜਾ ਮੋਟਾ ਮਾਣ ਤਾਨ ਜਿਹੜਾ ਕੰਸੈਸ਼ਨ ਵਾ ਤੁਹਾਨੂੰ ਜ਼ਰੂਰ ਕਰਨਗੇ।
ਹੂੰ ਹਾਂਜੀ ਬਾਈ। ਹਾਂਜੀ ਹਾਂਜੀ ਹਾਂ, ਮੌਕੇ ਤੇ ਬਈ ਹੋਊਗਾ, ਜ਼ਰੂਰ ਹੋਊਗਾ।
ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਭਰਾ ਦੇ ਵੀਡੀਓ ਕੰਮ ਆ ਜੇ, ਤੇ ਜੇ ਕਿਸੇ ਨੇ ਗੱਡੀ ਲੈਣੀ ਆ ਤਾਂ ਇੱਥੋਂ ਘੱਟ ਰੇਟ ਦੇ ਉੱਤੇ ਪ੍ਰਤਾਪ ਮੋਟਰ ਝਨੀਰ ਦੇ ਉੱਤੋਂ ਲੈ ਸਕਦੇ ਆ ਜੀ। ਗੋਲਡੀ ਬਾਈ, ਇੱਕ ਆਹ ਦੱਸਿਓ ਨਾ, ਦੋ ਬੋਰਡ ਲੱਗੇ ਹੋਏ ਆ, ਉੱਪਰ ਪ੍ਰਤਾਪ ਮੋਟਰ ਦਾ, ਥੱਲੇ ਔਲਖ ਐਗਰੋ ਏਜੰਸੀ ਝਨੀਰ, ਇੰਪਲੀਮੈਂਟ ਵੀ ਕਾਫੀ ਆ।
ਹਾਂਜੀ ਬਈ, ਆਪਣਾ ਸੇਲ ਪਰਚੇਜ ਦਾ ਕੰਮ ਵੀ ਆ ਬਈ ਇੰਪਲੀਮੈਂਟ ਦਾ, ਪਲੱਸ ਸਬਸਿਡੀ ਦਾ ਕੰਮ ਆ ਆਪਣਾ।
ਅੱਛਾ ਅੱਛਾ, ਪਲੱਸ ਸਬਸਿਡੀ ਦਾ ਮਤਲਬ ਵੀ ਫਾਰਮ ਭਰਨ।
ਹਾਂਜੀ ਬਈ, ਪੰਜਾਹ ਤੋਂ ਅੱਸੀ ਪਰਸੈਂਟ ਸਬਸਿਡੀ ਆਉਂਦੀ ਹੈ।
ਅੱਛਾ, ਜਿਹੜੇ ਫਾਰਮ ਭਰਨੇ ਆ।
ਹਾਂਜੀ ਬਈ, ਜਿਵੇਂ ਅੱਧੇ ਅੱਧੇ ਜ਼ਿਮੀਂਦਾਰਾਂ ਦਾ ਹੋ ਜਾਂਦਾ ਬਈ, ਅੱਧੇ ਡੀਲਰ ਕਹਿ ਦਿੰਦੇ ਆ ਆਹ ਇੰਪਲੀਮੈਂਟ ਲੈ ਜਾਓ, ਤੁਹਾਨੂੰ ਸਬਸਿਡੀ ਆ ਜਾਊਗੀ, ਸਾਲ 'ਚ ਆ ਜਾਊ, ਛੇ ਮਹੀਨੇ 'ਚ ਆ ਜਾਊ।
ਹੂੰ ਹੂੰ ਅੱਛਾ, ਠੀਕ ਹੈ,
ਆਪਣਾ ਉਹ ਕੰਮ ਨਹੀਂ ਹੈਗਾ ਬਈ। ਪਹਿਲਾਂ ਤੁਹਾਡੇ ਫਾਰਮ ਭਰਾਂਗੇ, ਫਾਰਮ ਭਰ ਕੇ ਤੁਹਾਨੂੰ ਸਬਸਿਡੀ ਕਢਵਾਵਾਂਗੇ, ਸਬਸਿਡੀ ਕਢਵਾ ਕੇ ਫਿਰ ਤੁਹਾਨੂੰ ਇੰਪਲੀਮੈਂਟ ਦੇਵਾਂ ਸਬਸਿਡੀ ਕੱਟ ਕੇ।
ਓਕੇ। ਸਬਸਿਡੀ ਕੱਟ ਕੇ ਕਿਹੜੇ ਕਿਹੜੇ ਇੰਪਲੀਮੈਂਟ ਮਿਲਦੇ ਆਪਣੇ ਕੋਲ?
ਹਾਂਜੀ ਬਾਈ, ਜਿਵੇਂ ਬਈ ਸੁਪਰ ਸੀਡਰ, ਤੂੜੀ ਵਾਲੀ ਮਸ਼ੀਨ, ਕੰਪਿਊਟਰ ਕਰਾਹਾ, ਰੂਟਾਵੇਟਰ, ਜਿਹੜੇ ਜਿਹੜੇ ਇੰਪਲੀਮੈਂਟ ਆ ਸਰਕਾਰ ਸਬਸਿਡੀ ਦਿੰਦੀ ਆਪਾਂ ਸਾਰਿਆਂ ਦਵਾਵਾਂਗੇ।
ਓਕੇ। ਹੂੰ ਹੂੰ ਕੋਈ ਵੀ ਕੰਪਨੀ ਹੋਵੇ?
ਹਾਂਜੀ ਬਈ, ਹਰੇਕ ਕੰਪਨੀ ਦਾ ਮਿਲਦਾ ਆਪਣੇ ਕੋਲ।
ਅੱਛਾ, ਹਰੇਕ ਕੰਪਨੀ ਦਾ ਮਿਲ ਜੂਗਾ।
ਹਾਂਜੀ ਬਈ, ਰੇਟ ਮਿਲਣਗੇ ਜਮਾ ਜੈਨੂਅਨ।
ਤਾਂ ਇੱਥੋਂ ਜੈਨੂਅਨ ਰੇਟ ਦੇ ਉੱਤੇ।
ਹਾਂਜੀ ਬਈ।
ਤੇ ਆਪਾਂ ਫੇਰ ਦੱਸ ਦਈਏ, ਝਨੀਰ ਦੇ ਵਿੱਚ ਖੜੇ ਆਂਗੇ ਔਲਖ ਐਗਰੋ ਤੇ। ਇੱਥੇ ਕੋਈ ਵੀ ਇੰਪਲੀਮੈਂਟ ਲੈਣਾ, ਸਬਸਿਡੀ ਕੱਟ ਕੇ ਤੁਹਾਨੂੰ ਸਬਸਿਡੀ ਦੇ ਫਾਰਮ ਇਹ ਫਿਲ ਕਰਨਗੇ ਤੇ ਕੋਈ ਵੀ ਬਹੁਤ ਵਾਜਬ ਰੇਟਾਂ ਦੇ ਉੱਤੇ ਤੁਹਾਨੂੰ ਇੰਪਲੀਮੈਂਟ ਵੀ ਮਿਲਣਗੇ ਇੱਥੋਂ ਜੀ।